ਕੀ ਹੈ ਹੋਠ? ਹੈਲੋ, ਹਾਂਜੀ, ਕਿਵੇਂ ਹੋਵੋਗੇ ਆਪ ਸਭ? ਠੀਕ ਠਾਕ ਹੋਵੋਗੇ? ਆਪਾਂ ਕੱਪੜੇ ਧੋਈ ਜਾਂਦੇ ਹਾਂ ਹੁਣ। ਮਸ਼ੀਨ ਖੜਪ ਖੜਪ ਵੱਜਣ ਲੱਗ ਗਈ, ਇਹ ਪਤਾ ਨਹੀਂ ਕੀ ਕਾਰਨ ਆ। ਮਾੜਾ ਜਿਹਾ ਟੇਢਾ ਕੱਪੜਾ ਪੈ ਜਾਏ ਖੜਪ ਖੜਪ ਕਰਨ ਲੱਗ ਜਾਂਦੀ ਹੈ। ਅੱਜ ਮੈਂ ਸ਼ਾਮ ਨੂੰ ਧੋਤੇ ਸਵੇਰ ਦੇ ਆ, ਪਰ ਸੁੱਕਣੇ ਹੁਣ ਪਾਉਂਦੇ ਸਵੇਰੇ ਨਾ ਉਦੋਂ ਗਿਆਰਾਂ ਵੱਜ ਗਏ, ਮੈਨੂੰ ਧੁੱਪ ਬਾਹਲੀ ਜ਼ਿਆਦਾ ਸੀ, ਮੈਂ ਰੰਗ ਉੱਡ ਜੂ ਨਵੇਂ ਕੱਪੜਿਆਂ ਦਾ। ਹੁਣ ਸੁੱਕਣੇ ਪਾ ਦੂੰ ਦਸ ਅੱਧੇ ਕੁ ਘੰਟੇ 'ਚ ਵਧੀਆ ਹਵਾ ਨਿਕਲ ਜੂਗੀ। ਸਾਰਾ ਦਿਨ ਭੈਣਾਂ ਤਾਂ ਕੰਮ ਹੀ ਨੀ ਲੋਟ ਆਉਂਦੇ ਹੈਗੇ, ਕਦੇ ਕੱਪੜੇ, ਕਦੇ ਭਾਂਡੇ, ਕਦੇ ਕਿਵੇਂ ਕਦੇ ਕਿਵੇਂ। ਤੌਲੀਏ ਤੂਲੀਏ ਧੋਤੇ ਬਸ ਬੈੱਡ ਦੀ ਚਾਦਰ ਚੂਦਰ।
ਚਲੋ ਜੀ, ਕੱਪੜੇ ਦਿੱਤੇ ਆਪਾਂ ਧੋ, ਤਾਰ ਭਰਤੀ ਧੋ ਧੋ ਕੇ। ਚਲੋ ਹੁਣ ਠੰਡੇ ਠੰਡੇ ਸੁੱਕ ਜਾਣਗੇ। ਗਰਮੀ 'ਚ ਮੈਨੂੰ ਐਂ ਲੱਗਦਾ ਉਹ ਧੁੱਪ 'ਚ ਵਾਲੀ 'ਚ ਨਾ ਵੀ ਰੰਗ ਜਿਹਾ ਉੱਡ ਜਾਂਦਾ। ਇੱਕ ਭੈਣ ਦਾ ਮੈਨੂੰ ਕਮੈਂਟ ਆਇਆ, ਮੈਂ ਡਿਲੀਟ ਕਰਤਾ ਨਾ, ਮੈਂ ਰੱਖਦੀ ਨਹੀਂ ਹੁੰਦੀ ਵੀ ਮੈਂ ਕਹਿ ਦਿੰਦੀ ਹਾਂ ਵੀ ਆਪਾਂ ਕਿਸੇ ਨਾਲ ਗਲਤ ਨਹੀਂ ਬੋਲਣਾ ਹੈ ਨਾ। ਕਹਿੰਦੀ ਭੈਣੇ ਤੁਹਾਡੀਆਂ ਵੀਡੀਓ ਤਾਂ ਨਹੀਂ ਚੱਲਦੀਆਂ ਹੈਗੀਆਂ, ਕਹਿੰਦੀ ਤੁਸੀਂ ਨਾ ਵੀ ਜਿਹੇ ਜਿਹੇ ਹੁੰਦੇ ਹੋ ਹੈ ਨਾ, ਉਹੋ ਜਿਹੇ ਉਹ 'ਚ ਹੀ ਵੀਡੀਓ ਬਣਾ ਦਿੰਦੇ ਹੋ। ਕਹਿੰਦੀ ਵੀ ਤੁਸੀਂ ਕੱਪੜੇ ਬਦਲਿਆ ਕਰੋ ਹੈ ਨਾ, ਵਧੀਆ ਬਣ ਕੇ ਕਹਿੰਦੀ ਵੀਡੀਓ ਬਣਾਇਆ ਕਰੋ। ਵੀ ਦੇਖੋ ਨਾ, ਜਾਂ ਮੈਂ ਕਹਿੰਦੀ ਹਾਂ ਵੀ ਜੱਟ ਜ਼ਿਮੀਂਦਾਰ ਦੇ ਕੰਮ ਸਾਰਾ ਦਿਨ ਨਹੀਂ ਮੁੱਕਦੇ ਨਾ, ਵਧੀਆ ਕੱਪੜੇ ਬਣ ਜਾਈਏ, ਕੱਪੜੇ ਲਾਉਣ ਪਾਉਣ 'ਤੇ ਰਹੀਏ। ਵੀ ਦੇਖੋ ਇਹ ਚੀਜ਼ ਮੈਨੂੰ ਵਧੀਆ ਲੱਗਦਾ, ਆਪਾਂ ਸਿੰਪਲ ਰਹਿੰਦੇ ਹਾਂ, ਜਿਹੇ ਜਿਹੇ ਘਰੇ ਆ ਸਾਦਗੀ 'ਚ ਉਹੀ ਰਹਿੰਦੇ ਹਾਂ। ਅਤੇ ਨਾ ਆਪਾਂ ਤੋਂ ਕੱਪੜੇ ਬਿੰਦੇ ਬਿੰਦੇ ਬਦਲੇ ਜਾਣ, ਨਾ ਮੈਂ ਬਦਲਾਂ, ਜੋ ਮੇਰੇ ਪਾਏ ਹੁੰਦੇ ਨੇ ਆਪਾਂ ਉਸੇ ਕੱਪੜਿਆਂ 'ਚ ਹੀ ਬਣਾਉਂਦੇ ਹਾਂ ਹੈ ਨਾ। ਦੇਖੋ ਸੋਹਣੇ ਬਣ ਕੇ ਕੁਛ ਆਪਾਂ ਵਿਊ ਨਹੀਂ ਲੈਣੇ ਹੈਗੇ ਅਤੇ ਕੋਈ ਉਹ ਨਹੀਂ ਕਰਨਾ। ਜਿਹਨੇ ਭੈਣ ਭਾਈ ਨੇ ਦੇਖਣਾ ਹੈ ਨਾ, ਉਹ ਤਾਂ ਊਂ ਵੀ ਦੇਖ ਲੈਂਦੇ ਨੇ, ਜਿਹਨੇ ਨਹੀਂ ਦੇਖਣਾ ਕਿੰਨੇ ਮਰਜ਼ੀ ਸੋਹਣੇ ਬਣ ਜਾਓ। ਦੇਖੇ ਸੋਹਣੇ ਸੋਹਣੇ ਵਾਲੀਆਂ ਗੱਲਾਂ ਤਾਂ ਹੈ ਨਹੀਂ। ਮੈਂ ਤਾਂ ਜੋ ਜਿਵੇਂ ਵੀ ਕੰਮ ਕਰਦੀ ਹਾਂ, ਜਿਹੇ ਜਿਹੀ ਕੱਪੜਿਆਂ 'ਚ ਹੁੰਦੀ ਹਾਂ, ਸਿਰ 'ਤੇ ਜਿਹੇ ਜਿਹੀ ਮੇਰੀ ਚੁੰਨੀ ਹੁੰਦੀ ਆ ਉਹ ਚੁੰਨੀ, ਮੈਂ ਕਦੇ ਚੁੰਨੀ ਨਹੀਂ ਬਦਲੀ ਹੈਗੀ, ਨਾ ਮੈਂ ਕਦੇ ਕੱਪੜੇ ਬਦਲੇ ਨੇ। ਜਿਹੜੇ ਕੱਪੜਿਆਂ 'ਚ ਮੈਂ ਕੰਮ ਕਰਦੀ ਉਵੇਂ ਆ ਜਾਂਦੀ, ਮੈਂ ਸਿਰ ਵੀ ਨਹੀਂ ਵਾਹੁੰਦੀ ਕਈ ਵਾਰ, ਨਹੀਂ ਸਿਰ ਸੁਰ ਵਾਹ ਕੇ ਆਉਂਦੀਆਂ ਨੇ ਨਾ। ਮੈਨੂੰ ਸਾਦਗੀ ਪਸੰਦ ਆ, ਮੈਂ ਸਾਦਗੀ 'ਚ ਹੀ ਰਹਿੰਦੀ ਹਾਂ, ਮੈਨੂੰ ਕੋਈ ਟੌਰ ਸਕੀਨੀ ਦਾ ਨਹੀਂ ਹੈਗਾ। ਅਤੇ ਬਸ ਜਿਹੇ ਜਿਹੇ ਹੈਗੇ ਆ ਉਹੋ ਜਿਹੇ ਹੈਗੇ ਆ ਭੈਣੇ, ਟੌਰ ਸਕੀਨੀ ਲਾ ਕੇ ਕਿਹੜਾ ਜ਼ਿਆਦਾ ਵਿਊ ਆਉਣਗੇ ਹੈ ਨਾ।
ਸ ਕਹਿੰਦੇ ਹੁੰਦੇ ਨੇ ਵੀ ਬੰਦੇ ਦੀ ਪਰਖ ਤਾਂ ਆ ਜਾਂਦੀ ਆ ਵੀ ਇਹ ਬੰਦਾ ਕਹੇ ਜਿਹਾ, ਇਹ ਕਹੇ ਜਿਹਾ। ਟੌਰ ਸਕੀਨੀ ਨਾਲ ਨਹੀਂ ਜ਼ਿਆਦਾ ਪਤਾ ਲੱਗਦਾ ਹੈ ਨਾ। ਨਾ ਅਸੀਂ ਕਦੇ ਐਂ ਕਿਹਾ ਵੀ ਵੱਡੇ ਛੋਟੇ ਹਾਂ ਅਸੀਂ ਜਾਂ ਵੱਡੇ ਹਾਂ ਜਾਂ ਅਸੀਂ ਛੋਟੇ ਹਾਂ, ਜਿਹੋ ਜਿਹੇ ਹੈਗੇ ਆ ਉਹੋ ਜਿਹੇ ਠੀਕ ਆ, ਦੋਨੋਂ ਚੰਗੇ ਦੋਨੋਂ ਮਾੜੇ, ਵਧੀਆ ਦੋ ਟਾਈਮ ਦੀ ਰੋਟੀ ਮਿਲ ਜਾਂਦੀ ਹੈ ਭੈਣ। ਟੌਰ ਸਕੀਨੀ ਨਾਲ ਲਾ ਕੇ ਕੁਛ ਨਹੀਂ ਮਿਲਦਾ ਅਤੇ ਨਾ ਅਸੀਂ ਤਾਂ ਆਪਦਾ ਹੱਸ ਖੇਡ ਲੈਂਦੇ ਹਾਂ, ਸਾਨੂੰ ਕੋਈ ਟੌਰ ਸਕੀਨੀਆਂ ਦਾ ਨਹੀਂ ਹੈਗਾ, ਨਾ ਅਸੀਂ ਲਾਈਆਂ ਕਦੇ। ਜਿਹੇ ਜਿਹੇ ਸਾਡੇ ਕੱਪੜਾ ਲੀੜਾ ਹੁੰਦਾ ਅਸੀਂ ਉਹੋ ਜਿਹੇ 'ਚ ਮੈਂ ਵੀਡੀਓ ਬਣਾਉਂਦੀ ਹਾਂ, ਜਿਵੇਂ ਬਸ ਰਹਿੰਦੀ ਹਾਂ ਘਰੇ ਸਿੰਪਲ ਅਤੇ ਐਂ ਮੈਨੂੰ ਵਧੀਆ ਲੱਗਦਾ ਭੈਣ ਮੇਰੀ। ਚਲੋ ਕਿਸੇ ਦੇ ਮਨ ਹੁੰਦੇ ਆ ਟੌਰ ਸਕੀਨੀ ਲਾਉਣ ਦੇ, ਲਾ ਕੇ ਹੈ ਨਾ ਟੌਰ ਸਕੀਨੀ ਚਲੋ ਬਣਾ ਲਓ ਹੈ ਨਾ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ। ਅਤੇ ਪਰ ਜਿਹੇ ਜਿਹੇ ਮੈਂ ਤਾਂ ਸਿੰਪਲ ਸਿੱਧੀ ਸਾਦੀ ਰਹਿੰਦੀ ਹਾਂ, ਉਹੋ ਜਿਹੇ ਠੀਕ ਆ। ਕਰਦੇ ਆਪਾਂ ਦਮ ਚੜ੍ਹ ਗਿਆ ਦੇਖੋ, ਇੰਨੇ ਨਾਲ ਹੀ ਮੈਂ ਕੱਪੜੇ ਸੁੱਕਣੇ ਪਾ ਕੇ ਆਈ ਹਾਂ। ਪਤਾ ਨਹੀਂ ਤਾਂ ਮੇਰਾ ਖੂਨ ਖਾਨ ਗਾੜਾ, ਮੈਨੂੰ ਕੁਛ ਨਹੀਂ ਪਤਾ ਲੱਗਦਾ ਹੈਗਾ। ਪਤਾ ਨਹੀਂ ਕਹਿੰਦੇ ਹੁੰਦੇ ਨੇ ਜਦੋਂ ਖੂਨ ਗਾੜਾ ਹੁੰਦਾ ਉਦੋਂ ਬੰਦੇ ਦਮ ਚੜ੍ਹਦਾ। ਮੇਰਾ ਬੈਠੀ ਦਾ ਵੀ ਐਂ ਦਮ ਚੜ੍ਹੀ ਜਾਂਦਾ ਹੁੰਦਾ ਗਾ ਜਿਵੇਂ ਮੈਂ ਵੀ ਕੋਈ ਕੰਮ ਕਰਦੀ ਹੁੰਦੀ। ਪਤਾ ਨਹੀਂ ਕੀ ਕਾਰਨ ਕੀ ਨਾ ਨਾ ਮੈਨੂੰ ਪਤਾ ਲੱਗੇ। ਮੈਂ ਟੈਸਟ ਕਰਾਉਂਗੀ ਖੂਨ, ਮੈਨੂੰ ਕਈਆਂ ਨੇ ਕਹਿ ਤਾ ਵੀ ਤੇਰਾ ਖੂਨ ਗਾੜਾ ਹੋਊਗਾ, ਵੀ ਜਿਹੜਾ ਤੇਰਾ ਫੋਨ 'ਤੇ ਗੱਲ ਕਰਦੀ ਹਾਂ ਜਾਂ ਵੀਡੀਓ ਬਣਾਉਂਦੀ ਹਾਂ। ਹੁਣ ਕੀ ਕਰਕੇ ਆਈ ਹਾਂ, ਥੋੜ੍ਹੇ ਕੱਪੜੇ ਸੁੱਕਣੇ ਪਾ ਕੇ ਆਈ, ਕੁਛ ਵੀ ਨਹੀਂ ਕਰਿਆ ਹੈਗਾ। ਅਤੇ ਇੰਨੇ ਨਾਲ ਮੇਰਾ ਦਮ ਚੜ੍ਹਿਆ ਪਿਆ, ਦਮ ਨਾਲ ਦਮ ਨਹੀਂ ਰਲਦਾ ਦੇਖੋ, ਪਤਾ ਨਹੀਂ ਕੀ ਕਾਰਨ ਆ। ਭੈਣਾਂ ਦੇ ਕੰਮ ਤਾਂ ਸਾਰਾ ਦਿਨ ਨਹੀਂ ਨਿਬੜਦੇ, ਕੀ ਕਰੀਏ। ਹੁਣ ਸਬਜ਼ੀ ਰੋਟੀ ਬਣਾਉਂਦੇ ਹਾਂ, ਕੱਪੜੇ ਪਾ ਤੇ ਸੁੱਕਣੇ ਚੁੱਲ੍ਹੇ 'ਤੇ ਨਹੀਂ ਹੁੰਦੇ ਭੈਣੇ। ਟੌਰਸ ਕਿੰਨੀਆਂ ਕਿੱਥੋਂ ਲਾ ਲਈਏ, ਜੱਟਾਂ ਦੇ ਕਿੱਥੇ ਟੌਰਸ ਕਿੰਨੀਆਂ ਲੱਗਦੀਆਂ ਨੇ, ਇਹ ਤਾਂ ਵਿਹਲਿਆਂ ਤੋਂ ਲੱਗਦੀਆਂ ਟੌਰਸ ਕਿੰਨੀਆਂ। ਚਲੋ ਜੀ, ਇੱਥੇ ਆਪਾਂ ਕਰਦੇ ਹਾਂ ਵੀਡੀਓ the and, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਹੋਰ ਬਲੌਗ ਨਾਲ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।